ਕਹਿੰਦਾ, ਫਿਰ ਆਪਣੀ ਮੰਜੀ ਚੱਕ ਤੇ ਘਰ ਨੂੰ ਚਲਾ ਜਾ। ਮੇਰੇ ਪ੍ਰਿਯੋ, ਮੰਜੀਆਂ ਕਈ ਤਰ੍ਹਾਂ ਦੀਆਂ ਨੇ ਔਰ ਤੁਹਾਡੀ ਗਰੀਬੀ ਦੀ ਮੰਜੀ ਹੋ ਸਕਦੀ ਹੈ, ਤੁਹਾਡੇ ਕੈਂਸਰ ਦੀ ਮੰਜੀ ਹੋ ਸਕਦੀ ਹੈ, ਤੁਹਾਡੀ ਲਾਚਾਰੀ ਦੀ ਮੰਜੀ ਹੋ ਸਕਦੀ ਹੈ, ਤੁਹਾਡੇ ਨਸ਼ੇ ਦੀ ਮੰਜੀ ਹੋ ਸਕਦੀ ਹੈ, ਤੁਹਾਡੀ ਦੁਸ਼ਟ ਆਤਮਾ ਦੀ ਮੰਜੀ ਹੋ ਸਕਦੀ ਹੈ। ਲੇਕਿਨ ਜਦੋਂ ਖੁਦਾ ਦੇ ਕੋਲੇ ਤੁਸੀਂ ਆਓਗੇ, ਪਰਮੇਸ਼ਰ ਦੇ ਕੋਲੇ ਆਓਗੇ ਤੇ ਪਰਮੇਸ਼ਰ ਨੂੰ ਬੋਲੋਗੇ, ਪਰਮੇਸ਼ਰ, ਮੈਂ ਮੰਜੀ ਛੱਡਣਾ ਚਾਹੁੰਦਾ, ਪਰਮੇਸ਼ਰ, ਮੈਂ ਗਰੀਬੀ ਤੋਂ ਬਾਹਰ ਆਉਣਾ ਚਾਹੁੰਦਾ, ਪਰਮੇਸ਼ਰ, ਮੈਂ ਬਿਮਾਰੀ ਤੋਂ ਬਾਹਰ ਆਉਣਾ ਚਾਹੁੰਦਾ, ਪ੍ਰਭੂ, ਮੈਂ ਕੈਂਸਰ ਤੋਂ ਬਾਹਰ ਆਉਣਾ ਚਾਹੁੰਦਾ ਪ੍ਰਭੂ। ਤੇ ਜਦੋਂ ਤੁਸੀਂ ਬੋਲੋਗੇ ਪਰਮੇਸ਼ਵਰ ਨੂੰ, ਤੇ ਪਰਮੇਸ਼ਵਰ ਤੁਹਾਡੀ ਪ੍ਰਾਰਥਨਾ ਕੋ ਸੁਣੇਗਾ ਤੇ ਪਰਮੇਸ਼ਵਰ ਤੁਹਾਨੂੰ ਉਸ ਮੰਜੀ ਤੋਂ, ਜਿਹੜੀ ਮੰਜੀ ਦੇ ਉੱਪਰ ਤੁਸੀਂ ਪਏ ਹੋ, ਕੈਂਸਰ ਦੀ ਮੰਜੀ ਹੋ ਸਕਦੀ ਹੈ, ਉਹ ਤੁਹਾਡੀ ਗਰੀਬੀ ਦੀ ਮੰਜੀ ਹੋ ਸਕਦੀ ਹੈ, ਤੇ ਪਰਮੇਸ਼ਵਰ ਤੁਹਾਨੂੰ ਉਸ ਮੰਜੀ ਤੋਂ ਛੁਡਾਏਗਾ ਤੇ ਉਹ ਮੰਜੀ ਜਿਹੜੀ ਹੋਏਗੀ ਤੇ ਉਹ ਤੁਹਾਡੇ ਜੀਵਨ ਦਾ ਹਿੱਸਾ ਨਹੀਂ ਹੋਏਗੀ ਤੇ ਉਹ ਤੁਹਾਡਾ ਜਿਹੜਾ ਅਧਿਕਾਰ ਉਹਨੇ ਰੱਖਿਆ ਤੁਹਾਡੇ ਉੱਪਰ, ਉਹਦਾ ਅਧਿਕਾਰ ਤੋੜਿਆ ਜਾਏਗਾ ਤੇ ਪਰਮੇਸ਼ਰ ਉਹਦੇ ਅਧਿਕਾਰ ਨੂੰ ਖਤਮ ਕਰੇਗਾ, ਉਹਦੇ ਸਰਾਪ ਨੂੰ ਖਤਮ ਕਰੇਗਾ ਤੇ ਉਹਦੀ ਪਾਵਰ ਨੂੰ ਖਤਮ ਕਰੇਗਾ। ਤੇ ਪਰਮੇਸ਼ਰ ਨੂੰ ਜਦੋਂ ਬੋਲੋਗੇ, ਪਰਮੇਸ਼ਰ, ਮੈਂ ਚੰਗਾ ਹੋਣਾ ਚਾਹੁੰਦਾ ਹਾਂ ਤੇ ਮੈਂ ਚੰਗੀ ਹੋਣਾ ਚਾਹੁੰਦੀ ਹਾਂ। ਹਾਲੇਲੂਇਆ। ਕੱਲ੍ਹ ਨੂੰ ਸੰਡੇ ਹੈ, ਕੱਲ੍ਹ ਨੂੰ ਆਣਾ ਹੈ ਸਭ ਨੇ, ਪਰਮੇਸ਼ਰ ਦੇ ਘਰ ਚ ਆਉਣਾ ਹੈ, ਨੱਚਦੇ ਹੋਏ, ਝੂਮਦੇ ਹੋਏ। ਸਪਿਰਚੁਅਲ ਬਰਥਡੇ ਹੈ ਔਰ ਜਿਹਦੇ ਵਿੱਚ ਇੰਜੋਏ ਕਰਨਾ ਹੈ, ਪਰਮੇਸ਼ਰ ਦੇ ਘਰ ਦੇ ਵਿੱਚ ਆਉਣਾ ਹੈ। Okay, bye, God bless you, God bless you, God bless you ਸਭ ਕੋ। ਜੈ ਮਸੀਹ।